ਪਿਆਰੇ ਦੋਸਤੋ ਸਵੇਰ ਤੋਂ ਹੀ ਅੱਜ ਮਨ ਕੁਝ ਅਜੀਬ ਕਿਸਮ ਦਾ ਪਰੇਸ਼ਾਨ ਸੀ ਉਦਾਸ ਸੀ ਮੁੰਬਈ ਤੋਂ ਚੰਡੀਗੜ੍ਹ ਦੀ ਫਲਾਈਟ ਫੜੀ ਇੱਥੇ 8 ਵਜੇ ਪਹੁੰਚੇ 8 ਵਜੇ ਆ ਕੇ ਕਿ ਖਬਰਾਂ ਨੇ ਦੇਖੀਆਂ ਇਹਨੇ ਦਿਨ ਪੰਜਾਬ ਦੀਆਂ ਤਾਂ ਟੈਲੀਵਿਜ਼ਨ ਆਨ ਕੀਤਾ ਤੇ ਪਹਿਲੀ ਖਬਰ ਸੀ ਪੰਜਾਬੀ ਦੇ ਮਸ਼ਹੂਰ ਸ਼ਾਇਰ ਸੁਰਜੀਤ ਪਾਤਰ ਜੀ ਇਸ ਦੁਨੀਆ ਵਿੱਚ ਨਹੀਂ ਰਹੇ ਬੇਸ਼ੱਕ ਉਹ ਇਸ ਦੁਨੀਆ ਵਿੱਚ ਨਹੀਂ ਰਹੇ। ਸਰੀਰਕ ਤੌਰ ਤੇ ਇਸ ਦੁਨੀਆ ਵਿੱਚ ਨਹੀਂ ਰਹੇ। ਮਗਰ ਉਹਨਾਂ ਦੀ ਰਚਨਾ ਉਹਨਾਂ ਦੀ ਕਲਮ ਉਹਨਾਂ ਦਾ ਕਲਮ ਉਹਨਾਂ ਦੇ ਕੌਲਮ ਹਰ ਪੰਜਾਬੀ ਦੀ ਜ਼ੁਬਾਨ ਤੇ ਮੁਹਾਵਰੇ ਬਣ ਕੇ ਵਿਚਰਦੇ ਰਹਿਣਗੇ, ਬੋਲਦੇ ਰਹਿਣਗੇ, ਆਪਣੇ ਆਪ ਚ ਮੁਹਾਵਰੇ ਬਣ ਜਾਣਗੇ। ਸੋ ਬੋਤਾ ਕੁਝ ਨਾ ਕਹਿੰਦੇ ਹੋਇਆ ਬਹਿਸ ਉਦਾਸੀ ਨੂੰ ਕਿਸੇ ਸ਼ਬਦਾਂ ਵਿੱਚ ਕਹਿਣ ਵਾਸਤੇ ਮੇਰੇ ਕੋਲੇ ਕੁਝ ਵੀ ਨਹੀਂ ਹੈ ਬਸ ਪ੍ਰਮਾਤਮਾ ਉਹਨਾਂ ਦੀ ਉਸ ਸ਼ਾਇਰੀ ਤੇ ਮਿਆਰ ਨੂੰ ਜੋ ਉਹਨਾਂ ਨੇ ਕਾਇਮ ਕੀਤਾ ਹੈ ਉਹ ਹਮੇਸ਼ਾ ਜ਼ਿੰਦਾਬਾਦ ਹੈ ਜ਼ਿੰਦਾਬਾਦ ਰਹੇਗਾ ਪੰਜਾਬੀ ਅਦਬ ਨੂੰ ਪੰਜਾਬੀ ਮਾਂ ਬੋਲੀ ਨੂੰ ਇਹਨਾਂ ਕੁਝ ਦੇ ਕੇ ਗਏ ਆਉਣ ਵਾਲੀਆਂ ਨਸਲਾਂ ਉਹਨਾਂ ਤੋਂ ਪੜ ਕੇ ਸੇਧ ਲੈਣਗੀਆਂ ਔਰ ਪੰਜਾਬ ਦੀ ਸ਼ਾਇਰੀ ਹਮੇਸ਼ਾ ਅੱਛੀ ਹੋ ਕੇ ਲੋਕਾਂ ਦੇ ਵਿੱਚ ਫਿਰ ਚਲਦੀ ਰਹੇਗੀ ਉਹ ਪੰਜਾਬੀ ਦੇ ਆਪਣੇ ਆਪ ਦੇ ਵਿੱਚ ਸ਼ਾਇਰੀ ਦੇ ਸਕੂਲ ਨੇ ਸ਼ਿਖ ਕੁਮਾਰ ਬਟਾਲਵੀ ਤੋਂ ਬਾਅਦ ਇੱਕ ਨਵੀਂ ਸਿਰਜਣਾਤਮਕ ਸ਼ੈਲੀ ਦੇ ਬਿਹਤਰੀਨ ਸ਼ਾਇਰੋ ਸੁਰਜੀਤ ਪਾਤਰ ਸਾਹਿਬ ਜਿਸ ਨੂੰ ਅੱਜ ਅਲਵਿਦਾ ਕਹਿੰਦੇ ਹੋਏ ਮੈਂ ਸਭ ਤੋਂ ਇਹੋ ਉਮੀਦ ਰੱਖਦਾ ਕਿ ਉਹਨਾਂ ਲਈ ਦੁਆ ਕਰਨਾ ਕਿ ਉਹ ਫੇਰ ਪੰਜਾਬੀ ਦੀ ਖੇਤ ਪਤਲਾਈ ਮਾਲਕੋਨਾਂ ਨੂੰ ਇੱਕ نمرو في تبدي آمين رب رك